ਤਾਂ ਉਧਰ ਸ਼੍ਰੀ ਮੁਕਤਸਰ ਸਾਹਿਬ ਦੇ ਹਲਕਾ ਮਲੋਟ ਵਿਖੇ ਜ਼ਿਲ੍ਹਾ ਪੱਧਰੀ ਅੰਤਰਰਾਸ਼ਟਰੀ ਦਿਵਿਆਂਗ ਦਿਵਸ ਮਨਾਇਆ ਗਿਆ ਹੈ ਤੇ ਇਸ ਮੌਕੇ ਜਿਹੜਾ ਕਿ ਕੈਂਪ ਦਾ ਆਯੋਜਨ ਵੀ ਕੀਤਾ ਗਿਆ। ਤਾਂ ਉੱਥੇ ਕੈਂਪ ਦੇ ਵਿੱਚ ਡਾਕਟਰਾਂ ਦੇ ਵੱਲੋਂ ਮੌਕੇ ਤੇ ਹੀ ਦਿਵਿਆਂਗ ਲੋਕਾਂ ਦੇ ਟੈਸਟ ਕਰਕੇ ਦਿਵਿਆਂਗ ਹੋਣ ਦੇ ਸਰਟੀਫਿਕੇਟ ਬਣਾਏ ਗਏ ਨੇ। ਤਾਂ ਉੱਥੇ ਬਣਦੀਆਂ ਸਹੂਲਤਾਂ ਵੀ ਜਿਹੜੀਆਂ ਕਿ ਉਹਨਾਂ ਨੂੰ ਦਿੱਤੀਆਂ ਗਈਆਂ। ਤੇ ਇਸ ਮੌਕੇ ਤੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਸ਼ਿਰਕਤ ਕੀਤੀ ਹੈ। ਡਾਕਟਰ ਬਲਜੀਤ ਕੌਰ ਨੇ ਕਿਹਾ ਹੈ ਕਿ ਜਿਨ੍ਹਾਂ ਵੀ ਦਿਵਿਆਂਗ ਲੋਕਾਂ ਦੀ ਪੈਨਸ਼ਨ ਨਹੀਂ ਲੱਗੀ ਹੈ, ਉਹਨਾਂ ਲੋਕਾਂ ਦੇ ਫਾਰਮ ਭਰੇ ਜਾ ਰਹੇ ਨੇ ਤੇ ਡਿਸੇਬਲਡ ਲੋਕਾਂ ਦੇ ਜੋ ਬੈਕਲੌਗ ਦੀਆਂ 1500 ਅਸਾਮੀਆਂ ਖਾਲੀ ਨੇ, ਉਹ ਵੀ ਸਰਕਾਰ ਦੇ ਵੱਲੋਂ ਉਪਰਾਲਾ ਕੀਤਾ ਗਿਆ ਹੈ ਤੇ ਉਹ ਵੀ ਜਿਹੜੀ ਕਿ ਖਾਲੀ ਅਸਾਮੀਆਂ ਨੇ ਉਹ ਭਰੀਆਂ ਜਾਣਗੀਆਂ। ਤੇ ਇਸ ਮੌਕੇ ਤੇ ਉਹਨਾਂ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਅੱਜ ਦਾ ਕੈਂਪ ਐਕਚੁਅਲੀ ਜਿਹੜਾ ਅਸੀਂ 3 ਦਸੰਬਰ ਨੂੰ ਡਿਸੇਬਿਲਿਟੀ ਡੇ ਮਨਾਉਂਦੇ ਹਾਂ, ਵਰਲਡ ਡਿਸੇਬਿਲਿਟੀ ਡੇ, ਉਹਨੂੰ ਵੀ ਐਕਸਟੈਂਡ ਕਰਦੇ ਹੋਏ ਮੇਨਲੀ ਅਸੀਂ ਡਿਸੇਬਲਡ ਲੋਕਾਂ ਤੇ ਫੋਕਸ ਕਰਕੇ ਕਿ ਜਿਹੜੇ ਸਾਡੇ ਦਿਵਿਆਂਗਜਨ ਭੈਣ ਭਰਾ ਨੇ, ਉਹਨਾਂ ਨੂੰ ਸਹੂਲਤ ਦੇਣ ਦੇ ਲਈ। ਕਈ ਵਾਰ ਉਹ ਬਹੁਤ ਸਾਰੇ ਲੋਕ ਸਾਡੇ ਇਹੋ ਜਿਹੇ ਨੇ ਜਿਹੜੇ ਹਸਪਤਾਲਾਂ ਤੱਕ ਜਾ ਨਹੀਂ ਸਕਦੇ ਔਰ ਸਰਟੀਫਿਕੇਟਸ ਨਹੀਂ ਬਣਦੇ ਡਿਸੇਬਿਲਿਟੀ ਦੇ, ਉਸ ਤੋਂ ਬਾਅਦ ਉਹਨਾਂ ਨੂੰ ਪੈਨਸ਼ਨ ਨਹੀਂ ਲੱਗਦੀ। ਸੋ ਇਹ ਸਾਰਾ ਕਲੱਬ ਕਰਕੇ ਪਹਿਲਾਂ ਡਾਕਟਰਸ ਦੇ ਨਾਲ ਸਾਰਿਆਂ ਨਾਲ ਅਸੀਂ ਕੀਤਾ ਕੰਟੈਕਟ ਔਰ ਹਰ ਤਰ੍ਹਾਂ ਦੇ ਡਾਕਟਰ, ਹਰ ਸਪੈਸ਼ਲਿਟੀ ਦੇ ਡਾਕਟਰ ਇੱਥੇ ਬੈਠੇ ਹੋਏ ਨੇ। ਪਹਿਲਾਂ ਉਹ ਡਿਸੇਬਿਲਿਟੀ ਸਰਟੀਫਿਕੇਟ ਬਣਾ ਰਹੇ ਨੇ ਔਰ ਉਸ ਦੇ ਨਾਲ ਹੀ ਉਹਨਾਂ ਦੀ ਪੈਨਸ਼ਨ ਜਿਹੜੀ ਸਾਡੇ ਵਿਭਾਗ ਵੱਲੋਂ ਲਗਾਈ ਜਾ ਰਹੀ ਹੈ। ਔਰ ਇਸ ਦੇ ਨਾਲ ਹੀ ਅਸੀਂ ਪ੍ਰੋਵੀਜ਼ਨ ਹੁੰਦੀ ਹੈ ਡਿਸੇਬਲ ਲੋਕਾਂ ਨੂੰ ਲੋਨ ਦੀ, ਤਾਂ ਕਿ ਉਹ ਸਵੈ ਸਮਰੱਥ ਹੋ ਜਾਣ। ਸੋ ਉਹ ਪ੍ਰੋਵੀਜ਼ਨ ਵੀ ਅਸੀਂ ਨਾਲ ਰੱਖੀ ਹੋਈ ਹੈ।
ਨਵੀਆਂ ਕਿਹੜੀਆਂ ਜਿਹੜੀਆਂ ਸਹੂਲਤਾਂ ਲੈ ਕੇ ਆ ਰਹੇ ਜਿਹੜੀਆਂ ਸੋਸ਼ਲ ਡਿਪਾਰਟਮੈਂਟ ਵੱਲੋਂ ਨਵੀਆਂ ਸਹੂਲਤਾਂ ਲੈ ਕੇ ਆ ਰਹੇ?
ਬਹੁਤ ਸਾਰੀਆਂ ਮੰਗਾਂ ਸਾਡੇ ਭੈਣ ਭਰਾਵਾਂ ਵੱਲੋਂ ਜਿਨ੍ਹਾਂ ਨੇ ਡਿਸੇਬਿਲਿਟੀ ਦਾ ਦੁੱਖ ਹੰਢਾਇਆ, ਬਾਰ-ਬਾਰ ਆਉਂਦੀਆਂ ਰਹਿੰਦੀਆਂ ਨੇ। ਔਰ ਪਿਛਲੇ ਸਾਲ ਵੀ ਜਿਵੇਂ ਅਸੀਂ ਕਨਵੈਂਸ ਅਲਾਊਂਸ 1000 ਰੁਪਇਆ ਦਿੱਤਾ ਸੀ, ਇਸ ਸਾਲ ਵੀ ਬਹੁਤ ਕੁਛ ਇੱਕ ਅਸੀਂ ਜਿਹੜਾ ਐਜ਼ ਏ ਵੇਵ ਸ਼ੁਰੂ ਕਰ ਰਹੇ ਹਾਂ ਕਿ ਬੈਕਲੌਗ ਜਿਹੜਾ ਸਾਡੇ ਕੋਲ ਪਿਆ ਸੀਗਾ ਨੌਕਰੀਆਂ ਦਾ ਇਹਨਾਂ ਲੋਕਾਂ ਲਈ, ਤਕਰੀਬਨ 1500 ਦੇ ਕਰੀਬ ਅਸਾਮੀਆਂ ਖਾਲੀ ਸੀ, ਉਹ ਅਸੀਂ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਕੈਂਪ ਲਗਾ ਕੇ ਉਹ ਬੈਕਲੌਗ ਜਿਹੜਾ ਅਸੀਂ ਭਰਾਂਗੇ। ਜਿਵੇਂ ਸੀ ਤੇ ਡੀ ਕੈਟਾਗਰੀ ਇਸ ਤਰ੍ਹਾਂ ਭਰ ਲਵਾਂਗੇ, ਬਾਕੀ ਜਿਹੜਾ ਐਸਐਸ ਬੋਰਡ ਅਸੀਂ ਭਰ ਕੇ ਉਹਨਾਂ ਨਾਲ ਕੰਟੈਕਟ ਕਰਕੇ ਇਹ ਸਾਰੀਆਂ ਜਿਹੜੀਆਂ ਬੈਕਲੌਗ ਦੀਆਂ ਅਸਾਮੀਆਂ ਭਰਨ ਜਾ ਰਹੇ ਹਾਂ।
ਪੰਜਾਬ ਸਰਕਾਰ ਨੇ ਗਾਰੰਟੀ ਦਿੱਤੀ ਸੀ ਪੈਨਸ਼ਨਾਂ ਵਿੱਚ ਵਾਧਾ ਕਰਾਂਗੇ, ਪਰ ਹੈਂਡੀਕੈਪ ਜਿਹੜੀ ਹੈ ਉਹਨਾਂ ਦੀ ਪੈਨਸ਼ਨਾਂ ਦੇ ਵਿੱਚ ਵਾਧਾ ਕਰਨ ਜਾ ਰਹੇ ਹੋ ਤਾਂ ਜੋ ਸਾਡੇ ਕੰਮ ਕਰਨ?
ਅਸੀਂ ਹਰ ਵਾਰ ਇਹ ਜਿਹੜਾ ਬਣਾਉਂਦੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ। ਸੋ ਪੈਨਸ਼ਨ ਵਾਲਾ ਵਾਧਾ ਵੀ ਪੰਜਾਬ ਸਰਕਾਰ ਦੇ ਧਿਆਨ ਵਿੱਚ ਹੈ ਔਰ ਫਾਈਨਾਂਸ ਡਿਪਾਰਟਮੈਂਟ ਕੋਲ ਅਸੀਂ ਫਾਈਲ ਭੇਜੀ ਹੋਈ ਹੈ। ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਜਿੰਨੀ ਦੇਰ ਤੱਕ ਪੈਨਸ਼ਨ ਦਾ ਵਾਧਾ ਹੁੰਦਾ, ਉਸ ਤੋਂ ਪਹਿਲਾਂ ਵੀ ਜੋ ਸਹੂਲਤਾਂ ਨਹੀਂ ਵੀ ਮੰਗਦੇ, ਉਹਨਾਂ ਨੂੰ ਵੀ ਅਸੀਂ ਕੰਸੀਡਰ ਕਰ ਰਹੇ ਹਾਂ ਤਾਂ ਕਿ ਇਹ ਜ਼ਿੰਦਗੀ ਦੇ ਵਿੱਚ ਹੋਰ ਸਮਰੱਥ ਹੋ ਕੇ।
ਮੈਨੂੰ ਲੱਗਦਾ ਹੈ ਕਿ ਪੋਲਿਟਿਕਸ ਦੇ ਵਿੱਚ ਇਹੋ ਜਿਹਾ ਕੁਝ ਚੱਲਦਾ ਹੀ ਰਹਿੰਦਾ, ਔਰ ਜਦੋਂ ਮੈਨੂੰ ਲੱਗਦਾ ਇਲੈਕਸ਼ਨਸ ਨੇੜੇ ਆਉਂਦੀਆਂ ਨੇ ਤੇ ਵਿਰੋਧੀ ਧਿਰਾਂ ਦੇ ਕੁਛ ਨਾ ਕੁਛ ਇਹੋ ਜਿਹੇ ਸਟੰਟ ਹੁੰਦੇ ਨੇ ਕਿ ਜਿਹੜੇ ਬੰਦੇ ਲੋਕਾਂ ਲਈ ਕੰਮ ਕਰ ਰਹੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਹਾਈਡ ਕਰਨ ਦੀ ਕੋਸ਼ਿਸ਼ ਕਰੀਏ। ਸੋ ਇਹ ਚੱਲਦਾ ਰਹੇਗਾ। ਆਮ ਆਦਮੀ ਪਾਰਟੀ ਇਸ ਨੂੰ ਹਮੇਸ਼ਾ ਸਵਿੱਤਰਤਾ ਦੇ ਨਾਲ ਫੇਸ ਕਰਦੀ ਰਹੀ ਹੈ ਤੇ ਕਰੇਗੀ।
ਦੂਜੇ ਪਾਸੇ ਅਕਾਲੀ ਦਲ ਦੀ ਰਹੀ ਹੈ ਪੰਜਾਬ ਬਚਾਓ ਨੂੰ ਲੈ ਕੇ ਯਾਤਰਾ ਸ਼ੁਰੂ ਕਰਨ ਜਾ ਰਹੀ ਹੈ, ਤਾਂ ਜੋ ਕਹਿੰਦੇ ਕਿ ਅਸੀਂ ਇਹ ਯਾਤਰਾ ਦੇ ਵਿੱਚ ਉਜਾਗਰ ਕਰਾਂਗੇ ਪੰਜਾਬ ਸਰਕਾਰ ਨੂੰ।
ਮੈਨੂੰ ਲੱਗਦਾ ਕਿ ਲੋਕਾਂ ਨੂੰ ਹੁਣ ਤੱਕ ਤਾਂ ਇਹ ਸਾਫ਼ ਹੀ ਪਤਾ ਲੱਗ ਗਿਆ ਕਿ ਪੰਜਾਬ ਨੂੰ ਕਿਹਨਾਂ ਤੋਂ ਬਚਾਉਣਾ ਚਾਹੀਦਾ, ਅਕਾਲੀਆਂ ਤੋਂ ਬਚਾਉਣਾ ਚਾਹੀਦਾ।